ਇਹ ਸ਼ਾਇਦ ਮੋਰਚਾ ਐਡਾ ਵੱਡਾ ਨਾ ਹੁੰਦਾ ਜੇ ਮੋਦੀ ਸਰਕਾਰ ਦੇ ਥਿੰਕ ਟੈਂਕਰ ਜਾਂ ਸਾਡੇ ਗ੍ਰਹਿ ਮੰਤਰੀ ਦੇ ਕੋਈ ਨੇੜੇ ਦੇ ਲੋਕ ਚੰਗੀ ਸੁਜੈਸ਼ਨ ਦਿੰਦੇ। ਇਸ ਮੋਰਚੇ ਨੂੰ ਐਡਾ ਵੱਡਾ ਦੁਨੀਆ ਪੱਧਰ ਵਿੱਚ ਖੜਨ ਦੇ ਵਿੱਚ ਮੋਦੀ ਸਰਕਾਰ ਦਾ ਬਹੁਤ ਵੱਡਾ ਰੋਲ ਆ। ਉਹਦੇ ਨਾਲ ਲੜਨਾ ਇੰਨਾ ਸੌਖਾ ਨਹੀਂ, ਉਹਦਾ ਆਪਣੀ ਮੜੀ ਆਪ ਪੁੱਟਦਾ ਹੁੰਦਾ। ਸਰਕਾਰ ਨੇ ਆਪਣੀ ਕਬਰ ਆਪ ਪੁੱਟੀ ਹੈਗੀ ਇਸ ਵਿੱਚ। ਔਰ ਜਿੰਨਾ ਜ਼ਬਰ ਹੋਇਆ, ਜਿੰਨਾ ਸਾਡੇ ਤਸ਼ੱਦਦ ਹੋਇਆ, ਸਾਡੀ ਗੱਲ ਬੜੇ ਜ਼ੋਰ ਨਾਲ ਪੂਰੀ ਦੁਨੀਆ ਵਿੱਚ ਗਈ ਹੈਗੀ ਆ। ਹਾਂ, ਇਹ ਜ਼ਰੂਰ ਹੈ ਵੀ ਉਹ ਸਰਕਾਰਾਂ ਰਹਿਣ ਨਹੀਂ ਦਿੰਦੇ ਹੁੰਦੇ ਲੋਕ। ਫਿਰ ਜਿਹੜੀਆਂ ਸਰਕਾਰਾਂ ਇਸ ਤਰੀਕੇ ਨਾਲ ਜ਼ੁਲਮ ਕਰਨ ਤੇ ਲੋਕਾਂ ਨੇ ਫੈਸਲਾ ਕਰਨਾ, ਪਰ ਮੈਨੂੰ ਨਹੀਂ ਲੱਗਦਾ ਉਹ ਸਰਕਾਰ ਪਸੰਦ ਕਰਨਗੇ ਜਿਹੜੀ ਇਸ ਤਰ੍ਹਾਂ ਨਾਲ ਜ਼ੁਲਮ ਕਰਦੀ ਹੋਵੇ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਸ਼ੰਭੂ ਬਾਰਡਰ ਤੇ ਅਸੀਂ ਮੌਜੂਦ ਹਾਂ ਤੇ ਕਿਸਾਨ ਲੀਡਰ Sarwan Singh Pandher ਸਾਡੇ ਨਾਲ ਨੇ, ਜੋ ਇਸ ਪੂਰੇ ਮੋਰਚੇ ਦੀ ਅਗਵਾਈ ਕਰ ਰਹੇ ਨੇ। ਵੱਡੀ ਜ਼ਿੰਮੇਵਾਰੀ ਇਹਨਾਂ ਤੇ ਹੈ, ਤੇ ਕਿੰਨੀ ਕੁ ਔਖੀ ਹੈ ਜ਼ਿੰਮੇਵਾਰੀ?
ਹਾਂ ਤੇ ਕੋਈ ਔਖੀ ਨਹੀਂ ਗੀ, ਚਲੋ ਲੋਕਾਂ ਦਾ ਸਾਥ ਮਿਲ ਰਿਹਾ, ਦੇਸ਼ ਦਾ ਮਿਹਨਤ ਤਾਂ ਕਰਨੀ ਪੈਂਦੀ ਆ। ਬਸ ਆ ਵੀ ਸੌਣ ਨੂੰ ਦੋ ਤਿੰਨ ਘੰਟੇ ਮਿਲਦਾ, ਉਹ 'ਚ ਵੀ ਕੋਈ ਰੌਲਾ ਨਹੀਂ। ਸਾਡਾ ਫਰਜ਼ ਬਣਦਾ ਵੀ ਏਡੀਆਂ ਵੱਡੀਆਂ ਦੇਸ਼ ਪੱਧਰ ਦੀਆਂ ਮੰਗਾਂ ਵਾ ਤਾਂ ਅਸੀਂ ਕੁਛ ਕੰਮ ਆ ਸਕੀਏ ਲੋਕਾਂ ਦੇ।
ਤੇ ਕੀ ਤੁਹਾਡੀ ਰਣਨੀਤੀ ਕੀ ਹੈ? ਹੁਣ ਦਿੱਲੀ ਕੂਚ ਕਦੋਂ ਕਰਨਾ?
ਦੇਖੋ, ਉਹਦੇ ਬਾਰੇ ਅਸੀਂ ਕਰਤਾ ਅੱਜ ਤੱਕ ਕੈਂਡਲ ਮਾਰਚ ਕਰਾਂਗੇ, ਕੱਲ੍ਹ ਨੂੰ ਡਬਲਯੂ ਟੀ ਓ ਦੇ ਮੁੱਦੇ 'ਤੇ ਕਨਵੈਨਸ਼ਨ ਕਰਾਂਗੇ, ਕਿਉਂਕਿ ਛੱਬੀ ਨੂੰ ਡਬਲਯੂ ਟੀ ਓ ਦੀ ਵਰਲਡ ਲੈਵਲ ਦੀ ਮੀਟਿੰਗ ਆ ਆ ਤੇ ਛੱਬੀ ਨੂੰ ਸਵੇਰੇ ਦੇਸ਼ ਦੇ ਹਰ ਪਿੰਡਾਂ ਵਿੱਚ ਅਰਥੀ ਫੂਕ ਮੁਜ਼ਾਹਰੇ ਹੋਣਗੇ। ਇੱਕ ਵੱਡਾ ਦਿਵੰਗਤ ਪੁਤਲਾ ਬਣਾ ਕੇ ਇੱਥੇ ਅਰਥੀ ਫੂਕ ਮੁਜ਼ਾਹਰਾ ਕਰਾਂਗੇ। ਸਤਾਈ ਨੂੰ ਅਸੀਂ ਆਪਣੇ ਫੋਰਮ ਦੀ ਮੀਟਿੰਗ ਕਰਾਂਗੇ, ਦੂਸਰੇ ਫੋਰਮ ਵਾਲੇ ਆਪਣੀ ਕਰਨਗੇ। ਅਠਾਈ ਨੂੰ ਸਾਡੀ ਸਾਂਝੀ ਮੀਟਿੰਗ ਤੇ ਉਨੱਤੀ ਨੂੰ ਅਗਲਾ ਐਲਾਨ ਆਊਗਾ।
ਤੇ ਜਦੋਂ ਉੱਥੋਂ ਘਰਾਂ ਨੂੰ ਚੱਲੇ ਸੀ ਅੰਮ੍ਰਿਤਸਰ ਤੋਂ, ਜਦੋਂ ਤੁਸੀਂ ਚਾਲੇ ਪਾਏ ਸੀ ਇੱਧਰ ਦਿੱਲੀ ਵੱਲ, ਤਾਂ ਲੱਗਦਾ ਸੀ ਇੰਨੀ ਲੜਾਈ ਮੁਸ਼ਕਲ ਹੋਊਗੀ?
ਹਾਂ, ਕਿਉਂ ਨਹੀਂ, ਸਰਕਾਰ ਦਾ ਆਈਡੀਆ ਤਾਂ ਹੈਗਾ ਸੀਗਾ। ਦੋ ਕਿਸਮ ਦੀਆਂ ਗੱਲਾਂ ਨੇ।
ਹੂੰ
ਇਹ ਸ਼ਾਇਦ ਮੋਰਚਾ ਐਡਾ ਵੱਡਾ ਨਾ ਹੁੰਦਾ ਜੇ ਮੋਦੀ ਸਰਕਾਰ ਦੇ ਥਿੰਕ ਟੈਂਕਰ ਜਾਂ ਸਾਡੇ ਗ੍ਰਹਿ ਮੰਤਰੀ ਦੇ ਕੋਈ ਨੇੜੇ ਦੇ ਲੋਕ ਚੰਗੀ ਸੁਜੈਸ਼ਨ ਦਿੰਦੇ। ਸਾਡੇ ਇਸ ਮੋਰਚੇ ਨੂੰ ਐਡਾ ਵੱਡਾ ਦੁਨੀਆ ਪੱਧਰ ਵਿੱਚ ਖੜਨ ਦੇ ਵਿੱਚ ਮੋਦੀ ਸਰਕਾਰ ਦਾ ਬਹੁਤ ਵੱਡਾ ਰੋਲ ਆ। ਅਸੀਂ ਸਮਝਦੇ ਹੁੰਦੇ ਕਈ ਵਾਰੀ ਜਿਹੜਾ ਵੱਡਾ ਹਾਕਮ ਹੁੰਦਾ ਜਾਂ ਡਿਕਟੇਟਰ ਹੁੰਦਾ, ਉਹਦੇ ਨਾਲ ਲੜਨਾ ਇੰਨਾ ਸੌਖਾ ਨਹੀਂ, ਉਹਦਾ ਆਪਣੀ ਮੜੀ ਆਪ ਪੁੱਟਦਾ ਹੁੰਦਾ। ਸਰਕਾਰ ਨੇ ਆਪਣੀ ਕਬਰ ਆਪ ਪੁੱਟੀ ਹੈਗੀ ਇਸ ਵਿੱਚ। ਔਰ ਜਿੰਨਾ ਜ਼ਬਰ ਹੋਇਆ, ਜਿੰਨਾ ਸਾਡੇ ਤਸ਼ੱਦਦ ਹੋਇਆ, ਸਾਡੀ ਗੱਲ ਬੜੇ ਜ਼ੋਰ ਨਾਲ ਪੂਰੀ ਦੁਨੀਆ ਵਿੱਚ ਗਈ ਹੈਗੀ ਆ। ਹਾਂ ਠੀਕ ਆ, ਜਦੋਂ ਅੰਦੋਲਨ ਹੁੰਦੇ ਹੀ ਮੁਸ਼ਕਲ ਹੁੰਦੇ ਆ, ਅੰਦੋਲਨ ਹੁੰਦੇ ਸੋਲਾਂ ਦੀ ਸੀ ਸੂਲਾਂ ਦੀ ਸੇਜ ਹੁੰਦੇ ਆ।
ਹੂੰ ਤੇ ਹਰਿਆਣਾ ਸਰਕਾਰ ਵੱਲੋਂ ਇੰਨੀ ਤਿਆਰੀ ਕੀਤੀ ਗਈ ਹੈ, ਕੀ ਲੱਗਦਾ ਅਗਰ ਦਿੱਲੀ ਕੂਚ ਦੀ ਹੈ, ਹੋਵੇਗਾ ਦਿੱਲੀ ਕੂਚ ਜਾਂ ਨਹੀਂ, ਕਿ ਇਸ ਨੂੰ ਪੋਸਟਪੋਨ ਵੀ ਕੀਤਾ ਜਾ ਸਕਦਾ?
ਦੇਖੋ, ਫਿਲਹਾਲ ਤਾਂ ਉਨੱਤੀ ਨੂੰ ਇਹਦਾ ਫੈਸਲਾ ਆਊਗਾ, ਉਨੱਤੀ ਨੂੰ ਇਹਦੇ ਬਾਰੇ ਗੱਲ ਕਰਾਂਗੇ।
ਤੇ ਕਿਸਾਨ ਜਥੇਬੰਦੀਆਂ ਸਾਰੀ ਇਕਜੁੱਟ ਨੇ, ਉਗਰਾਹਾਂ ਸਾਹਿਬ, ਰੁਲਦੂ ਸਿੰਘ ਮਾਨਸਾ ਜਾਂ ਹੋਰ ਕਿਸਾਨ ਨੇ? ਕਿਉਂਕਿ ਕਈ ਸਵਾਲ ਸੋਸ਼ਲ ਮੀਡੀਆ ਤੇ ਵੀ ਆਉਂਦੇ ਨੇ ਕਿ ਬਈ ਇਹਨਾਂ 'ਚ ਇਕਜੁੱਟਤਾ ਨਹੀਂ ਹੈ, ਤਾਂ ਕਰਕੇ ਜੋ ਹੈ ਮੋਦੀ ਸਰਕਾਰ ਵੀ ਇੰਨਾ ਜ਼ਿਆਦਾ ਭਾਰ ਨਹੀਂ ਦੇ ਰਹੀ, ਇਸ ਮੋਰਚੇ ਨੂੰ ਇੰਨੀ ਜ਼ਿਆਦਾ ਧਾਰ ਨਹੀਂ ਮਿਲ ਰਹੀ।
ਐ ਨਹੀਂ ਹੈਗਾ, ਦੇਖੋ ਚਾਰ ਵਾਰੀ ਉਹ ਮੀਟਿੰਗ ਕਰਨ ਆਏ ਨੇ, ਪੂਰੀ ਦੁਨੀਆ ਦੇ ਵਿੱਚ ਮੋਰਚਾ ਗਿਆ ਹੈਗਾ, ਵੱਡੀ ਲੜਾਈ ਲੜੀ ਜਾ ਰਹੀ ਆ।
ਹੂੰ
ਇੰਗਲੈਂਡ ਦੀ ਪਾਰਲੀਮੈਂਟ ਵਿੱਚ ਜੋ ਜ਼ਬਰ ਕੀਤਾ ਉਹਦੀ ਚਰਚਾ ਹੋ ਰਹੀ ਹੈ, ਯੂ ਐਨ ਓ ਚਰਚਾ ਹੋ ਰਹੀ ਹੈ, ਐ ਨਹੀਂ ਗੱਲ।
ਹੂੰ
ਇਹਦੇ ਬਾਵਜੂਦ ਇਹ ਨਹੀਂ ਵੀ ਜਿਹੜੀ ਕੋਈ ਜਥੇਬੰਦੀ ਬਾਹਰ ਹੈਗੀ ਆ ਉਹਦੀ ਲੋੜ ਨਹੀਂ ਹੈਗੀ, ਐ ਨਹੀਂ ਕਹਿੰਦੇ।
ਹੂੰ
ਸਾਰਿਆਂ ਵਾਸਤੇ ਲੜਾਈ ਲਈ ਕਿਸਾਨਾਂ ਮਜ਼ਦੂਰਾਂ ਦਾ ਸਵਾਲ ਹੈ, ਸਾਡਾ ਨਿੱਜ ਦਾ ਕੋਈ ਸਵਾਲ ਨਹੀਂ ਹੈ। ਅਸੀਂ ਇੱਕ ਜਾਬਤਾ ਬਣਾਇਆ ਇਸ ਮੋਰਚੇ ਦਾ, ਕੋਈ ਸਾਨੂੰ ਬਾਹਰੋਂ ਰਹਿ ਕੇ ਹਮਾਇਤ ਕਰਨਾ ਚਾਹੁੰਦਾ, ਕੋਈ ਵਿੱਚ ਆ ਕੇ ਕਰਨਾ ਚਾਹੁੰਦਾ, ਉਹਨੇ ਫੈਸਲਾ ਕਰਨਾ ਹੈਗਾ, ਸਾਡੇ ਵੱਲੋਂ ਕਿਸੇ ਨੂੰ ਕੋਈ ਰੋਕ ਨਹੀਂ ਹੈਗੀ।
ਹੂੰ ਜਦੋਂ ਤੁਸੀਂ ਇੱਥੇ ਚੱਲੇ ਸੀ ਦਿੱਲੀ ਵੱਲ ਤੇ ਉਦੋਂ ਸਲਾਹ ਹੋਈ ਸੀ, ਉਦੋਂ ਉਗਰਾਹਾਂ ਸਾਹਿਬ ਨਾਲ, ਰੁਲਦੂ ਸਿੰਘ ਮਾਨ ਸਾਹਿਬ, ਬਲਬੀਰ ਸਿੰਘ ਰਾਜੇਵਾਲ, ਲੱਖੋਵਾਲ ਸਾਹਿਬ, ਹੋਰ ਬਥੇਰੇ ਕਿਸਾਨ ਲੀਡਰ ਨੇ ਜੋ ਪਿਛਲੇ ਅੰਦੋਲਨ ਦੌਰਾਨ ਮੋਢੀ ਰਹੇ, ਜੋ ਉਸ ਅੰਦੋਲਨ ਦੇ ਚਿਹਰੇ ਬਣੇ, ਕਿ ਉਹਨਾਂ ਨਾਲ ਗੱਲਬਾਤ ਹੋਈ ਸੀ ਤੁਹਾਡੀ?
ਬਿਲਕੁਲ ਕੋਈ ਵੀ ਜਥੇਬੰਦੀ, ਕੋਈ ਵੀ ਲੀਡਰ ਇਹ ਨਹੀਂ ਕਹਿ ਸਕਦਾ ਵੀ ਮੈਂ ਨਿੱਜੀ ਤੌਰ ਤੇ ਉਹਨਾਂ ਨੂੰ ਜਾ ਕੇ ਨਹੀਂ ਮਿਲਿਆ।
ਹੂੰ
ਸਾਡੇ ਫੋਰਮ ਦੀ ਕਮੇਟੀ ਬਣੀ ਸੀ, ਅਸੀਂ ਆਪਣੇ ਫੋਰਮ ਦੀ ਕਮੇਟੀ ਨੂੰ ਲੈ ਕੇ ਸਾਰਿਆਂ ਨਾਲ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਸਾਡੀ ਸਾਰਿਆਂ ਨਾਲ ਗੱਲਬਾਤ ਚੱਲੀ ਸੀਗੀ।
ਹੂੰ ਤੇ ਜਦੋਂ ਅਗਰ ਤੁਸੀਂ, ਤੁਹਾਨੂੰ ਲੱਗਦਾ ਕਿ ਉਗਰਾਹਾਂ ਸਾਹਿਬ ਜਾਂ ਹੋਰ ਜਿਹੜੇ ਵੱਡੇ ਕਿਸਾਨ ਲੀਡਰ ਨੇ, ਅਗਰ ਉਹ ਇੱਥੇ ਹੁੰਦੇ ਤਾਂ ਮੋਰਚੇ ਦੀ ਸੂਰਤ ਹੋਰ ਖਿੜਨੀ ਹੈ?
ਮੈਨੂੰ ਨਹੀਂ ਲੱਗਦਾ ਜੋ ਗੌਰਮੈਂਟ ਨੇ ਫੈਸਲਾ ਲੈਣਾ, ਕਿਸੇ ਦੇ ਆਇਆ ਜਾਂ ਨਾ ਆਇਆ, ਉਹਨੇ ਆਪਣਾ ਫੈਸਲਾ।
ਹੂੰ ਦਬਾਅ ਵੱਧਦਾ ਹੈ ਥੋੜਾ, ਦਬਾਅ ਥੋੜਾ ਵੱਧਦਾ ਹੈ, ਪ੍ਰੈਸ਼ਰ ਥੋੜਾ ਹੋਰ ਬਿਲਟ ਹੁੰਦਾ ਹੈ।
ਦੇਖੋ, ਏਕਤਾ ਵੱਡੀ ਹੁੰਦੀ ਆ, ਇਹ ਨਹੀਂ ਕਹਿੰਦੇ, ਪਰ ਜੋ ਸਰਕਾਰ ਨੇ ਸਟੈਂਡ ਲੈਣਾ, ਜਿੱਡਾ ਵੱਡਾ ਅੰਦੋਲਨ ਹੈ, ਉਹਨੇ ਆਪਣਾ ਸਟੈਂਡ ਲਿਆ ਹੈਗਾ ਵੀ ਅਸੀਂ ਤੁਹਾਨੂੰ ਕਿਸੇ ਕੀਮਤ ਤੇ ਦਿੱਲੀ ਨਹੀਂ ਜਾਣ ਦੇਣਾ, ਠੀਕ ਹੈ ਨਾ।
ਹੂੰ ਹੂੰ
ਤੋਂ ਪਿਛਲੀ ਵਾਰ ਸਾਰੇ ਇਕੱਠੇ ਹੀ ਸੀਗੇ, ਪਿਛਲੀ ਵਾਰ ਤਾਂ ਫੈਸਲਾ ਕਰ ਲਿਆ ਸੀ ਬੈਰੀਅਰ ਤੇ ਬਹਿਣਾ, ਪਿਛਲੀ ਵਾਰ ਤਾਂ ਦਬਾਅ ਸੀ ਨਾ, ਤੋਂ ਅੱਡ ਅੱਡ ਜਥੇਬੰਦੀਆਂ ਦਾ ਅਸੀਂ ਫੈਸਲਾ ਨਹੀਂ ਕੀਤਾ, ਸਰਕਾਰ ਨੇ ਫੈਸਲਾ ਕਰ ਲਿਆ ਅਸੀਂ ਜਾਣ ਨਹੀਂ ਦੇਣਾ।
ਹੂੰ
ਤੋਂ ਇਹ ਨਹੀਂ ਸਵਾਲ ਹੈਗਾ, ਦਬਾਅ ਦਬਾਅ ਬਹੁਤ ਜ਼ਿਆਦਾ ਵਾ।
ਹੂੰ
ਹਾਂ ਠੀਕ ਆ, ਵੱਡਾ ਏਕਾ ਹੁੰਦਾ ਉਹ ਫਾਇਦੇ 'ਚ ਹੁੰਦਾ।
ਮੰਨਦੇ ਹੋ ਮਤਲਬ ਫਾਇਦੇ 'ਚ ਹੁੰਦਾ ਅਗਰ ਉਹ ਇੱਥੇ ਬੈਠਦੇ ਬਾਰਡਰਾਂ ਤੇ ਤੁਹਾਡੇ ਨਾਲ। ਇੱਕ ਹੋਰ ਸਵਾਲ ਕਿ ਸ਼ੁਭਕਰਨ ਸਿੰਘ ਦੀ ਮੌਤ ਹੋਈ, ਹੋਰ ਬਹੁਤ ਸਾਰੇ ਕਿਸਾਨ ਨੇ ਜੋ ਜ਼ਖਮੀ ਨੇ ਤੇ ਫਿਰ ਵੀ ਉਹਨਾਂ ਦੀ ਹਿੰਮਤ ਦੀ ਦਾਦ ਦਿੰਦੇ ਆ ਕਿ ਜ਼ਖਮੀ ਹੋ ਕੇ ਵੀ ਇੱਥੇ ਬਾਰਡਰਾਂ ਤੇ ਉਹ ਡਟੇ ਹੋਏ ਨੇ। ਇਹ ਜਿਹੜਾ ਵੱਡਾ ਨੁਕਸਾਨ ਹੋ ਰਿਹਾ ਹੈ, ਇਸ ਦੀ ਭਰਪਾਈ ਕਿਵੇਂ ਹੋਊਗੀ?
ਦੇਖੋ, ਇਹ ਤਾਂ ਲੋਕ ਭਰਪਾਈ ਕਰ ਦਿੰਦੇ ਹੁੰਦੇ ਆ। ਦੇਖੋ, ਨਾ ਤਾਂ ਸ਼ਹੀਦ ਪਰਿਵਾਰ ਨੂੰ ਕੋਈ ਪੈਸੇ ਦੀ ਕਮੀ ਆਉਣ ਦੇਣੀ ਲੋਕਾਂ ਨੇ। ਹਾਂ, ਕਿਸੇ ਦਾ ਪੁੱਤ ਚਲਾ ਗਿਆ ਵਾਪਸ ਨਹੀਂ ਆਉਣਾ। ਹੁਣ ਸਰਕਾਰ ਜੇ ਇਸ ਗੱਲ ਤੇ ਆ ਹੀ ਗਈ, ਕੱਲ੍ਹ ਵੀ ਹਰਿਆਣੇ ਵਿੱਚ ਹਿਸਾਰ ਵਿੱਚ ਬਹੁਤ ਵੱਡਾ ਲਾਠੀਚਾਰਜ ਕੀਤਾ, ਪੰਜਾਹ ਹਜ਼ਾਰ ਅਰਧ ਸੈਨਿਕ ਫੋਰਸ ਹਰਿਆਣੇ 'ਚ ਡਿਪਲੋਏ ਕੀਤੇ ਹੋਏ ਨੇ। ਹੁਣ ਦੇਖੋ, ਜੇ ਸਰਕਾਰ ਆਪਣੇ ਚੁਣੇ ਹੋਏ ਲੋਕਾਂ ਦੀ ਸਰਕਾਰ, ਜਿਹੜੀ ਲੋਕਾਂ ਨੇ ਸਰਕਾਰ ਬਣਾਈ, ਉਹਨੂੰ ਕੁੱਟਣ ਤੇ ਆ ਜਾਵੇ, ਇਹਦਾ ਕੀ ਬਚਾਅ ਹੈਗਾ? ਹਾਂ, ਇਹ ਜ਼ਰੂਰ ਹੈ ਵੀ ਉਹ ਸਰਕਾਰਾਂ ਰਹਿਣ ਨਹੀਂ ਦਿੰਦੇ ਹੁੰਦੇ ਲੋਕ। ਫਿਰ ਜਿਹੜੀਆਂ ਸਰਕਾਰਾਂ ਇਸ ਤਰੀਕੇ ਨਾਲ ਜ਼ੁਲਮ ਕਰਨ ਤੇ ਲੋਕਾਂ ਨੇ ਫੈਸਲਾ ਕਰਨਾ, ਪਰ ਮੈਨੂੰ ਨਹੀਂ ਲੱਗਦਾ ਉਹ ਸਰਕਾਰ ਪਸੰਦ ਕਰਨਗੇ ਜਿਹੜੀ ਇਸ ਤਰ੍ਹਾਂ ਨਾਲ ਜ਼ੁਲਮ ਕਰਦੀ ਹੋਵੇ।
ਮੋਦੀ ਸਰਕਾਰ, ਖੱਟਰ ਸਰਕਾਰ, ਉਹਨਾਂ ਨਾਲ ਨਾਰਾਜ਼ਗੀ, ਗੁੱਸਾ ਅਸੀਂ ਸਾਫ਼ ਤੌਰ ਤੇ ਇੱਥੇ ਬਾਰਡਰ ਤੇ ਮਹਿਸੂਸ ਕਰ ਰਹੇ ਆ ਜਦੋਂ ਕਿਸਾਨਾਂ ਨਾਲ ਗੱਲਬਾਤ ਕਰਦੇ ਆ। ਭਗਵੰਤ ਸਰਕਾਰ ਕੀ ਤੁਹਾਡੇ ਨਾਲ ਹੈ?
ਦਾਅਵਾ ਤਾਂ ਭਗਵੰਤ ਸਰਕਾਰ ਇਹੀ ਕਰਦੀ ਆ, ਚੰਗੀ ਗੱਲ ਵੀ ਹੈਗੀ ਆ। ਉਹ ਕਹਿੰਦੇ ਤਿੰਨ ਸੌ ਛਪੰਜਾ ਲਾਉਣਾ ਸੀ, ਮੈਂ ਡਟ ਗਿਆ। ਪਰ ਜਿਸ ਕਿਸਮ ਦੀ ਆ ਹੁਣ ਪਰਚਾ ਦਰਜ ਕਰਨ ਵਾਲੀ ਗੱਲ ਆ, ਜਿਵੇਂ ਆ ਸੀ I D ਵਾਲੇ ਸਾਡੇ ਘੁੰਮਦੇ ਫਿਰਦੇ ਆ, ਇਹ ਕੋਈ ਇਤਰਾਜ਼ ਨਹੀਂ ਚੱਕਦੇ ਹੈਗੇ। ਜਾਣੀ ਰਜਿੰਦਰਾ ਹਸਪਤਾਲ ਦੇ ਵਿੱਚ ਗੋਲੀ ਮਾਰਨ ਵਾਲੇ ਘੁੰਮਦੇ ਨਜ਼ਰ ਆਏ ਤੇ ਜਦੋਂ ਉਹਨਾਂ ਦੇ ਮਗਰ ਪਏ ਸਾਡੇ ਬੰਦੇ ਪਛਾਣ ਗਏ ਤਾਂ ਪੰਜਾਬ ਵਾਲੀ ਪੁਲਿਸ ਨੇ ਕਿਹਾ ਸਾਡੇ ਬੰਦੇ, ਉਹ ਭੱਜ ਕੇ ਮੁੜ ਕੇ। ਤਾਂ ਇਹੋ ਜਿਹੀਆਂ ਗੱਲਾਂ ਸਾਨੂੰ ਦੁੱਖ ਦਿੰਦੀਆਂ ਵਾ ਵੀ ਇਹ ਤਾਂ ਠੀਕ ਨਹੀਂ ਹੈਗਾ।
ਇੱਥੇ ਅਸੀਂ ਕਿਸਾਨਾਂ ਨਾਲ ਗੱਲਬਾਤ ਕਰਦੇ, ਉਹ ਕਹਿੰਦੇ ਕਿ ਅਗਰ ਪਹਿਲੇ ਦਿਨ ਹੀ ਜਦੋਂ ਤੇਰਾਂ ਫਰਵਰੀ ਨੂੰ ਤੁਸੀਂ ਆਏ, ਉਦੋਂ ਹੀ ਭਗਵੰਤ ਸਰਕਾਰ ਨੇ ਅਗਰ ਕਰਾਰਾ ਜਵਾਬ ਦਿੱਤਾ ਹੁੰਦਾ ਖੱਟਰ ਸਰਕਾਰ ਨੂੰ, ਤਾਂ ਸ਼ੁਭਕਰਨ ਸਿੰਘ ਦੀ ਮੌਤ ਨਾ ਹੁੰਦੀ, ਜਾਂ ਉਸ ਤੋਂ ਬਾਅਦ ਵੀ ਜਿਹੜੀਆਂ ਕਾਰਵਾਈਆਂ ਹੋਈਆਂ, ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ, ਡਰੋਨ ਦਾ ਇਸਤੇਮਾਲ ਹੁੰਦਾ ਹੈ, ਪੰਜਾਬ ਦੀ ਹੱਦ ਦੇ ਵਿੱਚ ਡਰੋਨ ਆਉਂਦਾ, ਅਥਰੂ ਗੈਸ ਦੇ ਗੋਲੇ ਸੁੱਟਦਾ, ਤੇ ਇਹ ਕਾਰਵਾਈਆਂ ਨਾ ਹੁੰਦੀਆਂ ਸ਼ਾਇਦ।
ਅਸੀਂ ਤਾਂ ਹੀ ਕਹਿੰਦੇ ਆ ਵੀ ਹੁਣ ਇਸ ਗੱਲ ਤੇ ਖਲੋਤੇ ਆ ਵੀ ਹੁਣ ਦੁਬਾਰਾ ਕੋਈ ਨੌਜਵਾਨ ਨਹੀਂ ਆਪਾਂ ਸ਼ਹੀਦ ਹੋਣ ਦੇਣਾ। ਇਸ ਕਰਕੇ ਉਹਨਾਂ ਖਿਲਾਫ ਪਰਚਾ ਕਰੋ ਜਿਨ੍ਹਾਂ ਆਹ ਕੁਛ ਕੀਤਾ, ਜਿਨ੍ਹਾਂ ਮਸ਼ੀਨਾਂ ਤੋੜੀਆਂ, ਜਿਨ੍ਹਾਂ ਟਰੈਕਟਰ ਤੋੜੇ, ਜਿਨ੍ਹਾਂ ਗੱਡੀਆਂ ਤੋੜੀਆਂ।
ਦਸ ਦਿਨ ਤੋਂ ਵੱਧ ਦਿਨ ਦਾ ਸਮਾਂ ਹੋ ਗਿਆ, ਕੀ ਜਵਾਬ ਦਿੰਦੀ ਹੈ ਭਗਵੰਤ ਮਾਨ ਸਰਕਾਰ ਇਸ ਤੇ?
ਦੇਖੋ, ਇਹ ਤਾਂ ਹੁਣ ਹਜੇ ਸ਼ਹੀਦ ਹੋਇਆਂ ਨੂੰ ਦੋ ਦਿਨ ਹੋਏ ਆ, ਉਹਦੇ ਤੇ ਤਾਂ ਫੈਸਲਾ ਸਾਡਾ ਜਿੰਨੀ ਦੇਰ ਤੱਕ।
ਪਰ ਪਹਿਲੇ ਦਿਨ ਤੇਰਾਂ ਫਰਵਰੀ ਨੂੰ ਜਦੋਂ ਤੁਸੀਂ ਦੇਖ ਰਹੇ ਹੋ, ਲਗਾਤਾਰ ਤੇਰਾਂ ਫਰਵਰੀ ਤੋਂ ਹੁਣ ਤੱਕ ਦਸ ਦਿਨ ਤੋਂ ਵੱਧ ਹੋ ਗਏ, ਡਰੋਨ ਆਉਂਦੇ ਨੇ ਪੰਜਾਬ ਦੀ ਹੱਦ ਤੇ, ਅਥਰੂ ਗੈਸ ਦੇ ਗੋਲੇ ਸੁੱਟਦੇ ਨੇ, ਕੁਛ ਨਹੀਂ ਦੇਖਦੇ। ਜਿਵੇਂ ਅਸੀਂ ਦੇਖ ਰਹੇ ਐਂਬੂਲੈਂਸ ਅੱਗੇ ਖੜੀਆਂ ਨੇ ਜਾਂ ਹੋਰ ਕਿਸਾਨ ਜਿਹੜੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਉਹ ਜਦੋਂ ਜ਼ਖਮੀ ਹੁੰਦੇ ਨੇ, ਬਥੇਰੇ ਅਸੀਂ ਕਿਸਾਨਾਂ ਨਾਲ ਮਿਲੇ ਆ, ਤੇ ਇਹ ਜਿਹੜੀਆਂ ਕਾਰਵਾਈਆਂ ਹੋਈਆਂ ਨੇ, ਕਿਉਂਕਿ ਅੰਦਰ ਉਹ ਕਹਿ ਰਹੇ ਨੇ ਕਿ ਜੋ ਜ਼ਖਮ ਉਹਨਾਂ ਦੇ ਹੋਏ ਨੇ ਉਹ ਸ਼ਾਇਦ ਕਦੀ ਹੀਲ ਹੀ ਨਾ ਹੋਣ, ਕਦੀ ਠੀਕ ਹੀ ਨਾ ਹੋਣ, ਆਪਰੇਸ਼ਨ ਹੀ ਅਜੇ ਉਹਨਾਂ ਨੇ ਕਰਵਾਏ, ਉਹ ਇੱਥੇ ਹੀ ਬੈਠੇ ਹੋਏ ਨੇ, ਤੁਹਾਡੇ ਵੱਲ ਤੱਕਦੇ ਨੇ। ਸੋ ਕੀ ਹੈ ਭਗਵੰਤ ਸਰਕਾਰ ਤੇ ਦਬਾਅ ਪਾ ਰਹੇ ਹੋ ਤੁਸੀਂ, ਕੋਈ ਗੱਲਬਾਤ, ਕੀ ਜਵਾਬ ਆਇਆ? ਕਿਉਂਕਿ ਸੋਸ਼ਲ ਮੀਡੀਆ ਤੇ ਜੋ ਬਿਆਨ ਦਿੰਦੇ ਆ ਅਸੀਂ ਸਾਰੇ ਸੁਣਦੇ ਹਾਂ, ਪਰ ਕੀ ਤੁਹਾਡੀ ਵਨ ਟੂ ਵਨ ਕੋਈ ਗੱਲਬਾਤ ਭਗਵੰਤ ਮਾਨ ਨਾਲ, ਉਹਨਾਂ ਦੇ ਕਿਸੇ ਮੰਤਰੀ ਨਾਲ ਹੋ ਰਹੀ ਹੈ ਇਸ ਮੁੱਦੇ ਤੇ? ਕਿਉਂਕਿ ਕਾਰਵਾਈ ਲਈ ਲਗਾਤਾਰ ਇੱਥੇ ਕਿਸਾਨਾਂ ਦੇ ਮਨਾਂ 'ਚ ਬਹੁਤ ਗੁੱਸਾ ਹੈ, ਖੱਟਰ ਸਰਕਾਰ ਤੇ ਮੋਦੀ ਸਰਕਾਰ ਨਾਲ ਨਹੀਂ, ਭਗਵੰਤ ਸਰਕਾਰ ਨੂੰ ਲੈ ਕੇ ਵੀ।
ਬਿਲਕੁਲ, ਅਸੀਂ ਸਾਰੇ ਮੁੱਦਿਆਂ ਤੇ ਗੱਲ ਕੀਤੀ ਆ।
ਹੂੰ
ਅਸੀਂ ਤਾਂ ਪੁੱਲ ਤੇ ਵੀ ਦਿੱਤਾ ਸੀ ਵੀ ਇਹ ਕਹਿੰਦੇ ਪੰਜਾਬ ਦੀ ਜੁਰਿਸਡਿਕਸ਼ਨ ਹੈ।
ਰਾਈਟ।
ਹੁਣ ਇਹ ਗੱਲਾਂ ਬਾਰੇ ਤੇ ਭਗਵੰਤ ਮਾਨ ਸਪਸ਼ਟ ਕਰਨ।
ਕਦੋਂ ਤੁਹਾਡੀ ਗੱਲਬਾਤ ਹੋਈ ਹੈ?
ਸਾਡੀਆਂ ਮੀਟਿੰਗਾਂ 'ਚ ਵੀ ਹੋਈ, ਅਧਿਕਾਰੀਆਂ ਨਾਲ ਵੀ ਹੋਈ, ਅਸੀਂ ਬਿਲਕੁਲ ਪਰਸਨਲ ਤੌਰ ਤੇ ਵੀ ਇਤਰਾਜ਼ ਕੀਤਾ।
ਅੱਛਾ, ਤੇ ਕੀ ਕਹਿੰਦੇ ਹੋ?
ਉਹ ਕਹਿੰਦੇ ਸੀ ਵੀ ਅਸੀਂ ਕਰਾਂਗੇ, ਹਾਂ, ਪਰ ਹੋਇਆ ਕੁਛ ਨਹੀਂ ਹਜੇ ਤੱਕ।
ਅਸੀਂ ਪੜ੍ਹਦੇ ਹਾਂ ਸੋਸ਼ਲ ਮੀਡੀਆ ਤੇ, ਕਹਿੰਦੇ ਨੇ ਅਸੀਂ ਕਰਾਂਗੇ, ਫਿਰ ਅੱਗੋਂ ਹਾਂ, ਤੇ ਅੱਗੇ ਜਦੋਂ ਵਧੋਗੇ, ਦਿੱਲੀ ਕੂਚ ਦੀ ਤਿਆਰੀ ਹੈ ਵੈਸੇ ਪੂਰਾ?
ਇਹ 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 ਦੇਖੋ, ਇਹ ਉਨੱਤੀ ਨੂੰ ਫੈਸਲਾ ਹੋਇਆ, ਅਜੇ ਕੁਛ ਨਹੀਂ ਕਹਿ ਸਕਦੇ।
ਉਨੱਤੀ ਨੂੰ ਫੈਸਲਾ, ਉਹਦੇ ਸ਼ਾਂਤਮਈ ਤਰੀਕੇ ਨਾਲ ਚੱਲ ਬੈਠੋਗੇ।
ਬਿਲਕੁਲ ਸ਼ਾਂਤੀ ਤਾਂ ਅਸੀਂ ਤੁਰਨ ਵਾਲੇ ਵੀ ਰੱਖਣੀ ਆ, ਆਉਣ ਵਾਲੇ ਵੀ ਰੱਖਣੀ। ਸ਼ਾਂਤੀ ਨਹੀਂ ਸਾਡੇ ਵੱਲੋਂ ਖਤਮ ਹੁੰਦੀ ਜੀ।
ਹੂੰ ਤੇ ਡੱਲੇਵਾਲ ਸਾਹਿਬ ਦਾ ਕੀ ਹਾਲ ਹੈ? ਹਸਪਤਾਲ 'ਚੋਂ ਜੇਰੇ ਇਲਾਜ ਸੀ, ਹੁਣ ਠੀਕ ਨੇ?
ਠੀਕ ਨੇ, ਠੀਕ ਨੇ, ਕੱਲ ਛੁੱਟੀ ਲੈ ਕੇ ਆ ਗਏ, ਖਨੌਰੀ ਸੀਗੇ, ਅੱਜ ਆਪਣੇ ਕੰਮ ਕਾਰ 'ਚ ਲੱਗੇ ਹੋਏ ਨੇ।
ਹੂੰ ਬਹੁਤ ਬਹੁਤ ਧੰਨਵਾਦ ਪੰਧੇਰ ਸਾਹਿਬ ਗੱਲਬਾਤ ਕਰਨ ਲਈ। ਕਿਸਾਨ ਲੀਡਰ Sarwan Singh Pandher, ਜਿਨ੍ਹਾਂ ਨੇ ਦੱਸਿਆ ਕਿ ਅੱਗੇ ਦੀ ਕੀ ਰਣਨੀਤੀ ਰਹੇਗੀ, ਉਨੱਤੀ ਤਰੀਕ ਨੂੰ ਫੈਸਲਾ ਹੋਏਗਾ, ਲੇਕਿਨ ਉਨੀ ਦੇਰ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ। ਭਗਵੰਤ ਸਰਕਾਰ ਨਾਲ ਵੀ ਇਹਨਾਂ ਦੇ ਗਿਲੇ ਨੇ, ਪਰ ਇਹ ਲਗਾਤਾਰ ਦਬਾਅ ਬਣਾ ਰਹੇ ਨੇ ਕਿ ਸਰਕਾਰ ਜੋ ਹੈ ਐਕਸ਼ਨ ਲਵੇ, ਜੋ ਹੁਣ ਤੱਕ ਪੰਜਾਬ ਦੇ ਕਿਸਾਨਾਂ ਦਾ ਇੰਨਾ ਨੁਕਸਾਨ ਹੋਇਆ।
ਆਪਾਂ ਟਰਾਲੀ 'ਚ ਬਹਿੰਦੇ।
ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।